ਕਿਸਾਨੀ ਅੰਦੋਲਨ ਦੀ ਵਜ੍ਹਾ ਨਾਲ ਸੜਕੀ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਸੋ ਲੋਕ ਜਿਨ੍ਹਾਂ ਨੂੰ ਜ਼ਰੂਰੀ ਕੰਮ ਸੀ, ਦਿੱਲੀ ਜਾਣਾ ਸੀ ਕਿਸੇ ਕਾਰਨਵਸ਼, ਉਹਨਾਂ ਨੂੰ ਹੁਣ ਫਲਾਈਟ ਦਾ ਸਹਾਰਾ ਲੈਣਾ ਪੈ ਰਿਹਾ। ਲੇਕਿਨ ਕਿਸਾਨੀ ਅੰਦੋਲਨ ਕਰਕੇ ਜਿੱਥੇ ਸੜਕੀ ਆਵਾਜਾਈ ਪ੍ਰਭਾਵਿਤ ਹੋਈ ਹੈ, ਉੱਥੇ ਹੀ ਜਿਹੜੀ ਫਲਾਈਟਾਂ ਦੇ ਰੇਟ ਵੀ 4 ਗੁਣਾ ਦੇ ਵਿੱਚ ਵਾਧਾ ਹੋਇਆ ਹੈ। ਸੋ ਅਸੀਂ ਇੱਕ ਟਰੈਵਲ ਜਿਹੜਾ ਟੂਰ ਐਂਡ ਟਰੈਵਲ ਦੇ ਦਫ਼ਤਰ ਦੇ ਵਿੱਚ ਬੈਠੇ ਹਾਂ। ਸੋ ਸਭ ਤੋਂ ਪਹਿਲਾਂ ਤੁਹਾਨੂੰ ਰੇਟ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਗੱਲ ਵੀ ਕਰਾਂਗੇ, ਕਿਉਂਕਿ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਦੀ ਜਿਹੜੀ ਉਡਾਨ ਹੈ, ਤੁਹਾਨੂੰ 3 ਤੋਂ 3,500 ਰੁਪਇਆ ਜਿਹੜੀ ਮਿਲਦੀ ਸੀ, ਉਸ ਦਾ ਰੇਟ ਹੁਣ ਕਰੀਬ 4 ਗੁਣਾ ਵੱਧ ਕੇ 12 ਤੋਂ 13,000 ਰੁਪਇਆ ਹੋ ਚੁੱਕਿਆ। ਸੋ ਜਿਹੜੀ ਤੁਸੀਂ ਰੇਟ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਦੀ ਫਲਾਈਟ ਹੈ, 6:05 ਤੇ ਜਿਹੜੀ ਇੱਥੋਂ ਨਿਕਲੇਗੀ, 7:20 ਤੇ ਦਿੱਲੀ ਪੁੱਜੇਗੀ, ਉਸ ਦਾ ਰੇਟ ਜਿਹੜਾ 12,203 ਰੁਪਏ। ਮਤਲਬ ਜਿਹੜਾ 3 ਤੋਂ 3,500 ਰੁਪਇਆ ਰੇਟ ਆਉਂਦਾ ਸੀ, ਉਹ ਹੁਣ 4 ਗੁਣਾ ਉਸ ਦੇ ਵਿੱਚ ਵਾਧਾ ਜ਼ਰੂਰ ਹੋਇਆ, 12 12,500 ਰੁਪਇਆ ਹੋਇਆ। ਸੋ ਇੱਕ ਫਰਕ ਜ਼ਰੂਰ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਜਿਨ੍ਹਾਂ ਦਾ ਦਿੱਲੀ ਜਾਣਾ ਸੀ, ਜ਼ਰੂਰੀ ਕੰਮ ਸੀ, ਸੜਕੀ ਆਵਾਜਾਈ ਦੇ ਜ਼ਰੀਏ ਉਹ ਨਹੀਂ ਜਾ ਸਕਦੇ, ਟ੍ਰੇਨਾਂ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਟੂਰ ਐਂਡ ਟਰੈਵਲ ਦੇ ਸੌਰਵ ਸਾਡੇ ਨਾਲ ਮੌਜੂਦ ਹੈ। ਸੌਰਵ ਜੀ, ਲਗਾਤਾਰ ਜਿਹੜਾ ਜ਼ਰੂਰੀ ਕੰਮ ਸੀ, ਜਿਨ੍ਹਾਂ ਨੂੰ ਦਿੱਲੀ ਜਾਣਾ ਸੀ, ਪਹਿਲਾਂ ਕਿੰਨੇ ਦੀ ਉਡਾਨ ਮਿਲਦੀ ਸੀ ਤੇ ਹੁਣ ਉਸ ਦੇ ਵਿੱਚ ਕਿੰਨਾ ਫਰਕ ਪਿਆ ਤੇ ਸੜਕੀ ਜਿਹੜੀ ਆਵਾਜਾਈ ਪ੍ਰਭਾਵਿਤ ਹੋਈ ਹੈ, ਟ੍ਰੇਨਾਂ ਦੇ ਵਿੱਚ ਵੀ ਇਸ ਦਾ ਅਸਰ ਹੋਇਆ?
ਬਿਲਕੁਲ ਸਰ, ਬਹੁਤ ਪ੍ਰਭਾਵਿਤ ਹੋਇਆ ਕੰਮ। ਪਹਿਲੇ ਜਿਹੜਾ ਮਤਲਬ ਰੇਟ ਜਿਹੜਾ 3000, 3500, 4000, ਮੈਕਸੀਮਮ 5000 ਤੱਕ ਚੱਲਦਾ ਸੀ, ਜੋ ਕਿ ਇਸ ਟਾਈਮ 'ਤੇ ਡਬਲ ਹੋ ਗਿਆ, 12,000, 13,000 ਤੱਕ ਪਹੁੰਚ ਗਿਆ। ਈਵਨ ਆਪਾਂ ਤਤਕਾਲ ਦੇ ਵਿੱਚ ਮੰਨ ਲਓ ਅੱਜ ਦੀ ਜਗ੍ਹਾ ਜਾਂ ਕੱਲ੍ਹ ਦੀ ਫਲਾਈਟ ਚਾਹੀਦੀ ਹੈ, ਉਹ ਕਈ ਤਾਂ ਫਲਾਈਟਾਂ 'ਤੇ ਟੋਟਲੀ ਫੁੱਲ ਹੈ, ਕਿਸੇ 'ਤੇ ਸੀਟਸ ਨਹੀਂ ਆ ਰਹੀਆਂ, ਜੇ ਆ ਰਹੀਆਂ ਤਾਂ 20,000 ਪਲੱਸ ਆ ਰਹੀਆਂ ਨੇ ਰੇਟ। ਕਾਫੀ ਇਹਨਾਂ ਕੋਆਪਰੇਟ ਸੈਕਟਰ ਨੂੰ ਕਾਫੀ ਇਫੈਕਟ ਪਿਆ। ਜਿਨ੍ਹਾਂ ਦੀ ਇੱਥੇ ਆਪਣੀ ਮੀਟਿੰਗ ਸੀ, ਉਹ ਵੀ ਲੋਕ ਨਹੀਂ ਪਹੁੰਚ ਪਾਏ। ਉਹਨਾਂ ਨੇ ਆਪਣੇ ਇੱਥੇ ਸਾਰਾ ਪ੍ਰੋਗਰਾਮ ਕੈਂਸਲ ਕਰਕੇ ਆਊਟ ਸਟੇਸ਼ਨ ਕੀਤਾ ਹੋਇਆ ਕਿ ਇਸ ਨਾਲ ਉਹਨਾਂ ਦਾ ਕਾਰੋਬਾਰ ਇਫੈਕਟ ਨਾ ਹੋਵੇ। ਕਈ ਫੈਕਟਰੀਆਂ ਸੀ ਦੀ ਜਿੱਦਾਂ ਬਾਹਰੋਂ ਲੇਬਰ ਆ ਰਹੀ ਹੈ, ਉਹਨਾਂ ਨੂੰ ਬਹੁਤ ਮੁਸ਼ਕਿਲ ਆ ਰਹੀ ਹੈ। ਜੋ ਲੋਕ ਬਾਏ ਰੋਡ, ਬਾਏ ਬੱਸ 'ਤੇ ਆਉਂਦੇ ਸੀ, ਉਹਨਾਂ ਨੂੰ ਅੱਜ ਫਲਾਈਟ ਕਰਵਾਉਣੀ ਪੈ ਰਹੀ ਆਪਣੀ ਲੇਬਰ ਦੇ ਲਈ। 4000 ਤੋਂ 5000, 10,000 ਰੁਪਇਆ ਖਰਚ ਕੇ ਫਲਾਈਟ ਦੀ ਟਿਕਟ ਕਰਵਾਉਣੀ ਪੜ ਰਹੀ ਹੈ। ਨਾਲ ਜਿਹੜੀ ਇੱਥੋਂ ਅੰਮ੍ਰਿਤਸਰ ਤੋਂ ਜਿੱਦਾਂ ਕੈਨੇਡਾ ਦੀ ਫਲਾਈਟਸ ਚੱਲਦੀਆਂ ਨੇ, ਜਿੱਦਾਂ ਯੂਕੇ ਦੀ ਚੱਲਦੀਆਂ ਨੇ, ਜਿੱਦਾਂ ਆਸਟ੍ਰੇਲੀਆ ਦੀਆਂ ਚੱਲਦੀਆਂ ਨੇ, ਇਹਨਾਂ ਦੇ ਰੇਟ ਦੇ ਵਿੱਚ ਵੀ ਕਾਫੀ ਫਰਕ ਪਿਆ ਵਾ। ਜਿਹੜਾ ਕਿ ਪਹਿਲੇ ਲੋਕ 30,000, 40,000 ਦੀ ਟਿਕਟ ਲੈਂਦੇ ਸੀ, ਹੁਣ ਏਅਰਲਾਈਨਾਂ ਨੂੰ ਪਤਾ ਲੱਗ ਗਿਆ ਹੈ ਕਿ ਅੰਮ੍ਰਿਤਸਰ ਤੋਂ ਲੋਕ ਜਾਣਾ ਚਾਹੁੰਦੇ ਨੇ, ਉਹਦੇ ਵਿੱਚ ਵੀ ਉਹਨਾਂ ਨੇ 10 ਤੋਂ 15% ਦਾ ਵਾਧਾ ਕਰ ਦਿੱਤਾ ਹੈ। ਕਾਫੀ ਲੋਕ ਜਿਸ ਤਰ੍ਹਾਂ ਹੁਣ ਆਪਾਂ ਦਿੱਲੀ ਤੋਂ ਹੀ ਜ਼ਿਆਦਾ ਫਲਾਈਟਾਂ ਚੱਲਦੀਆਂ ਨੇ, ਈਵਨ ਪੰਜਾਬ ਤੋਂ ਜਿਹੜਾ ਵੀ ਕਸਟਮਰ ਜਾਂਦਾ ਹੈ, ਉਹ ਦਿੱਲੀ ਥਰੂ ਹੀ ਜਾਂਦਾ ਹੈ। ਪਹਿਲੇ ਅੰਮ੍ਰਿਤਸਰ ਤੋਂ ਪ੍ਰੈਫਰੈਂਸ ਹੁੰਦੀ ਹੈ, ਫਿਰ ਦਿੱਲੀ ਤੋਂ ਹੁੰਦੀ ਹੈ। ਬਟ ਦਿੱਲੀ ਤੋਂ ਇੰਨਾ ਫਰਕ ਹੁੰਦਾ ਕਿ ਕਸਟਮਰ ਕਹਿੰਦਾ ਕਿ ਆਪਾਂ ਦਿੱਲੀ ਤੋਂ ਹੀ ਫਲਾਈਟ ਕਰਵਾਈਏ।
ਜਿਸ ਕਾਰਨ ਉਹਨਾਂ ਨੂੰ ਦਿੱਲੀ ਤੋਂ ਲੋਕ ਜਾਣਾ ਨਹੀਂ ਚਾਹ ਰਹੇ। ਇੱਥੋਂ ਦਿੱਲੀ ਜਾਣਾ ਉਹਨਾਂ ਨੂੰ ਬਹੁਤ ਮਹਿੰਗਾ ਪੜ ਰਿਹਾ। ਜਿਹੜਾ ਬਾਹਰੋਂ ਆ ਰਿਹਾ ਵਾ ਕਸਟਮਰ, ਮੰਨ ਲਓ ਕੈਨੇਡਾ ਤੋਂ ਦਿੱਲੀ ਆ ਰਿਹਾ, ਦਿੱਲੀ ਤੋਂ ਅੰਮ੍ਰਿਤਸਰ ਆਉਣ ਲਈ ਉਹਨੂੰ ਬਹੁਤ ਮੁਸ਼ਕਿਲ ਆ ਰਹੀ ਹੈ। ਉਹ 14-15 ਹਜ਼ਾਰ ਖਰਚ ਕੇ ਅੰਮ੍ਰਿਤਸਰ ਤੱਕ ਪਹੁੰਚ ਰਿਹਾ।
ਅਗਰ ਅਸੀਂ ਗੱਲ ਕਰੀਏ ਇਸ ਤੋਂ ਪਹਿਲਾਂ ਦੀ, ਕਿਸਾਨੀ ਅੰਦੋਲਨ ਤੋਂ ਪਹਿਲਾਂ ਦੀ, ਜਦੋਂ ਅੰਮ੍ਰਿਤਸਰ ਤੋਂ ਦਿੱਲੀ ਫਲਾਈਟ ਦੀ ਟਿਕਟ ਬੁੱਕ ਕਰਾਉਣੀ ਹੁੰਦੀ ਸੀ, ਉਹ ਕਿੰਨੇ ਦੀ ਮਿਲਦੀ ਸੀ? ਕਿ ਉਦੋਂ ਵੀ ਫੁੱਲ ਆਉਂਦੀ ਸੀ ਜਾਂ ਉਦੋਂ ਆਰਾਮ ਨਾਲ ਸੀਟ ਮਿਲ ਜਾਂਦੀ ਸੀ?
ਨਹੀਂ ਸਰ, ਉਦੋਂ ਆਰਾਮ ਨਾਲ ਮਿਲ ਜਾਂਦੀ ਸੀ, ਕਨਵੀਨੀਐਂਟ ਸੀ, ਅਫੋਰਡੇਬਲ ਸੀ। 4000 ਤੋਂ 5000 ਤੱਕ ਕਸਟਮਰ ਨੂੰ ਮਿਲ ਜਾਂਦਾ ਸੀ, ਉਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਕਈ ਕਸਟਮਰ ਤਾਂ ਬਾਏ ਰੋਡ ਵੀ ਆ ਜਾਂਦੇ ਸੀ, ਉਹ ਤੋਂ ਬੱਸ ਲੈ ਕੇ ਇੰਡੋ ਕੈਨੇਡੀਅਨ ਦੀ ਜਿੱਦਾਂ ਚੱਲ ਰਹੀ ਹੈ ਏਅਰਪੋਰਟ ਤੋਂ 2 ਤੋਂ 3 ਹਜ਼ਾਰ ਰੁਪਏ ਖਰਚ ਕੇ ਉਹਦੇ ਵਿੱਚ ਵੀ ਆ ਜਾਂਦੇ ਸੀ। ਬਟ ਹੁਣ ਲੋਕ ਡਰ ਰਹੇ ਨੇ, ਪੈਨਿਕ ਨੇ। ਕਈਆਂ ਦੀ ਸਟੂਡੈਂਟ ਦੀ ਟਿਕਟਾਂ ਨੇ, ਦਿੱਲੀ ਤੋਂ ਹੈ, ਕਈਆਂ ਦੀ ਮਤਲਬ ਕਿ ਬੰਬੇ ਤੋਂ ਹੈ, ਉਹ ਲੋਕ ਨਹੀਂ ਜਾ ਪਾ ਰਹੇ ਆ, ਠੀਕ ਹੈ। ਉਹ ਉਹਨਾਂ ਨੂੰ ਬਾਏ ਰੋਡ ਜਾ ਸਕਦੇ ਸੀ ਪਹਿਲੇ। ਈਵਨ ਇੱਕ ਫੈਮਿਲੀ ਨੇ ਮੰਨ ਲਓ ਕੈਨੇਡਾ ਜਾਣਾ, ਉਹ ਦਿੱਲੀ ਤੋਂ ਫਲਾਈਟ ਕਰਵਾ ਰਿਹਾ 80,000 ਦੀ, ਠੀਕ ਹੈ ਨਾ, ਉਹ 'ਚ ਪੰਜ ਪਰਸਨ ਨੇ। ਹੁਣ ਉਹਨੂੰ ਦਿੱਲੀ ਜਾਣ ਲਈ ਵੀ ਪੈਸਾ ਖਰਚਣਾ ਪੜ ਰਿਹਾ, ਜੋ ਕਿ ਡਬਲ ਅਮਾਊਂਟ ਹੈ। 5000 ਦੀ ਜਗ੍ਹਾ 15,000। ਪਹਿਲੇ ਗੱਡੀ ਲੈ ਜਾਂਦੇ ਸੀ 12-13 ਹਜ਼ਾਰ ਦੇ ਵਿੱਚ, ਇਨੋਵਾ ਦੇ ਵਿੱਚ 14,000 'ਚ ਚਲੇ ਜਾਂਦੇ ਸੀ। ਹੁਣ ਉਹਨਾਂ ਨੂੰ ਪਰ ਪਰਸਨ 12-12 ਹਜ਼ਾਰ ਰੁਪਇਆ ਖਰਚਣਾ ਪੈ ਰਿਹਾ।
ਜੇ ਅਸੀਂ ਗੱਲ ਕਰੀਏ ਕਿ ਪਹਿਲਾਂ ਅਪ ਡਾਊਨ ਅੰਮ੍ਰਿਤਸਰ ਤੋਂ ਦਿੱਲੀ ਦਾ ਤੇ ਦਿੱਲੀ ਤੋਂ ਅੰਮ੍ਰਿਤਸਰ ਦਾ ਕਰੀਬ 6500 ਤੋਂ 7000 ਰੁਪਏ ਦੇ ਵਿੱਚ ਹੁੰਦਾ ਸੀ ਫਲਾਈਟ 'ਚ, ਤੇ ਹੁਣ ਉਸ ਦੇ ਵਿੱਚ ਕਿੰਨਾ ਵਾਧਾ ਹੋਇਆ, ਕਿੰਨਾ ਫਰਕ ਪਿਆ?
ਮੈਕਸੀਮਮ ਇੰਨਾ ਕੁ ਚੱਲਦਾ ਸੀ ਪਹਿਲਾਂ ਜੀ। ਡਬਲ ਹੀ ਹੋ ਗਿਆ ਸਰ ਇਸ ਟਾਈਮ 'ਤੇ। ਅਗਰ ਤੋਂ ਨੋਰਮਲੀ ਕੱਲ੍ਹ ਦੀ ਚਾਹੀਦੀ ਹੈ ਫਲਾਈਟ, ਉਹ ਨਾਲੋਂ ਵੀ ਡਬਲ, ਡਬਲ ਤੋਂ ਵੀ ਡਬਲ, ਮਤਲਬ 25,000 ਤੱਕ ਵੀ ਚਲਾ ਗਿਆ ਫੇਰ, ਠੀਕ ਹੈ। ਜਿਹੜਾ ਕੱਲ੍ਹ ਦਾ ਅਸੀਂ ਚੈੱਕ ਕਰਦੇ ਹਾਂ, ਕਈ ਫਲਾਈਟਾਂ 'ਤੇ ਫੁੱਲ ਆ ਰਹੀਆਂ ਨੇ, ਕਈਆਂ ਦੇ ਵਿੱਚ ਜਿਹੜੀ ਅਮਾਊਂਟ ਹੈ 24 ਤੋਂ 25 ਹਜ਼ਾਰ ਵੀ ਆ ਰਿਹਾ ਵਾ, ਉਹ ਵੀ ਸੀਟਸ ਨਹੀਂ ਅਵੇਲੇਬਲ ਹੈਗੀਆਂ, ਮੋਸਟਲੀ ਫਲਾਈਟ ਫੁੱਲ ਹੈ।
ਕਹਿ ਸਕਦੇ ਕਿ ਜਿਹੜੀ ਓਨਰ ਹੈ ਫਲਾਈਟਸ ਦੇ, ਉਹਨਾਂ ਵੱਲੋਂ ਲੋਕਾਂ ਨੂੰ ਇਸ ਮੌਕੇ 'ਤੇ ਜਦੋਂ ਲੋਕ ਪਰੇਸ਼ਾਨ ਹੈ, ਕਿਸਾਨੀ ਧਰਨਾ ਵਾ, ਲੋਕਾਂ ਨਾਲ ਧਰੋਹ ਕੀਤਾ ਜਾ ਰਿਹਾ, ਠੱਗਿਆ ਜਾ ਰਿਹਾ ਉਹਨਾਂ ਨੂੰ ਇਸ ਮੌਕੇ 'ਤੇ?
ਦੇਖੋ ਜੀ, ਇਹ ਤਾਂ ਵਪਾਰ ਹੈ ਜੀ, ਉਹਨਾਂ ਨੇ ਕਰਨਾ ਹੈ, ਹਰ ਕਿਸੇ ਦਾ ਵਪਾਰ ਹੈ। ਅਗਰ ਫਲਾਈਟਸ ਵੀ ਤਾਂ ਬੰਦ ਹੋਈਆਂ ਸੀ ਕੋਵਿਡ ਦੇ ਵਿੱਚ, ਫਲਾਈਟਸ ਨੂੰ ਕਿੰਨਾ ਨੁਕਸਾਨ ਹੋਇਆ। ਹੁਣ ਉਹਨਾਂ ਨੇ ਕਵਰ ਬੈਕ 'ਤੇ ਇਸ ਤਰ੍ਹਾਂ ਹੀ ਕਰਨਾ ਵਾ, ਲੋਸ ਵੀ ਹੈ, ਪ੍ਰੋਫਿਟ ਵੀ ਹੈ, ਬਟ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਐਡਜਸਟਮੈਂਟ ਕਰਨੀ ਚਾਹੀਦੀ ਹੈ।
ਇਹ ਆਖਰੀ ਸਵਾਲ, ਜਿਹੜਾ ਕਿਸਾਨੀ ਅੰਦੋਲਨ ਕਰਕੇ ਸੜਕੀ ਆਵਾਜਾਈ ਬੰਦ ਹੈ ਤੇ ਰੇਲ 'ਤੇ ਕਿੰਨਾ ਕੁ ਅਸਰ ਪਿਆ ਇਸ ਦਾ? ਲੋਕ ਰੇਲ 'ਚ ਜਾਣਾ ਚਾਹੁੰਦੇ ਜਾਂ ਉਸ ਤੋਂ ਵੀ ਡਰਦੇ ਆ?
ਸਰ, ਰੇਲ ਦੀ ਕਈ ਲੋਕਾਂ ਦੀ 90% ਤੱਕ ਬੁਕਿੰਗ ਹੋਈ ਹੋਈ ਹੈ, ਬਟ ਉਹ ਉਹਦੇ ਲਈ ਐਸ ਏ ਅਲੱਗ ਆਪਸ਼ਨ ਵੀ ਰੱਖ ਰਹੇ ਆ। ਮੰਨ ਲਓ ਫਲਾਈਟ ਦੀ ਵੀ ਕਰ ਰਹੇ ਆ, ਨਾਲ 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 ਟ੍ਰੇਨ ਦੀ ਵੀ ਕਰ ਰਹੇ ਆ। ਅਗਰ ਸਾਡੀ ਟ੍ਰੇਨ ਮੌਕੇ 'ਤੇ ਕੈਂਸਲ ਹੋ ਗਈ ਤਾਂ ਅਸੀਂ ਫਲਾਈਟ ਵਾਇਆ ਜਾ ਸਕਦੇ ਹਾਂ। ਰੇਲਵੇ ਨੂੰ ਵੀ ਫਰਕ ਪਏਗਾ, ਲੋਕ ਡਰਦੇ ਨੇ, ਪੁੱਛਦੇ ਨੇ ਟ੍ਰੇਨ ਜਾ ਰਹੀ ਹੈ, ਨਹੀਂ ਜਾ ਰਹੀ ਹੈ, ਐਸਾ ਇਫੈਕਟ ਪਏਗਾ, ਨਹੀਂ ਪਏਗਾ, ਜਿਸ ਬਾਰੇ ਅਸੀਂ ਕੁਛ ਵੀ ਕਨਫਰਮ ਨਹੀਂ ਹੈਗੇ ਅਜੇ ਤੱਕ, ਕੀ ਕਹਿ ਸਕਦੇ ਹਾਂ ਉਸ 'ਤੇ।
ਜੇ ਅੰਦੋਲਨ ਲੰਬਾ ਚੱਲਦਾ ਕਿ ਇਸ ਦੇ ਵਿੱਚ ਹੋਰ ਵਾਧਾ ਹੋ ਸਕਦਾ ਵਾ? ਜਿਹੜੀ ਉਡਾਨ, ਜਿਹੜੀ ਫਲਾਈਟ ਅੱਜ ਅੰਮ੍ਰਿਤਸਰ ਤੋਂ ਦਿੱਲੀ ਦੀ 25,000 'ਚ ਅਪ ਡਾਊਨ ਮਿਲਦੀ ਹੈ, ਕਿ ਇਸ ਦੇ ਵਿੱਚ ਹੋਰ ਵਾਧਾ ਹੋ ਸਕਦਾ ਆਉਣ ਵਾਲੇ ਸਮੇਂ 'ਚ?
ਸਰ, ਇਹ ਕੁਛ ਨਹੀਂ ਕਹਿ ਸਕਦੇ। ਮੰਨ ਲਓ ਕਿਸੇ ਦੀ ਡੈਥ ਹੋ ਗਈ ਹੈ, ਐਮਰਜੈਂਸੀ ਹੈ, ਮੰਨ ਲਓ ਉਹਨੂੰ ਅੱਜ ਦੀ ਫਲਾਈਟ ਚਾਹੀਦੀ ਹੈ, ਉਹ 'ਤੇ 30,000 35,000 ਦੀ ਵੀ ਲੈ ਕੇ ਆਏਗਾ, ਜੋ ਕਿ ਦਿਖ ਰਿਹਾ ਵਾ, ਚੇਂਜ ਹੋ ਰਿਹਾ ਵਾ, ਰੋਜ਼ ਰੋਜ਼ ਦੇ ਰੋਜ਼ ਹੀ ਵਾਧਾ ਹੋ ਰਿਹਾ ਫਲਾਈਟ ਦੇ ਫੇਅਰ ਦੇ ਵਿੱਚ। ਜਿਹੜੀ ਆਪਾਂ 3500 ਦੀ ਟਿਕਟ ਪਹਿਲਾਂ ਕੀਤੀ ਸੀ, ਅੱਜ ਅਸੀਂ ਉਹ 12,000 ਦੀ ਦੂਜੇ ਪਰਸਨ ਦੀ ਕੀਤੀ ਹੈ ਸੇਮ ਫਲਾਈਟ ਦੇ ਵਿੱਚ।
ਸੋ ਬਿਲਕੁਲ ਕਿਸਾਨੀ ਅੰਦੋਲਨ ਦਾ ਅਸਰ ਜ਼ਰੂਰ ਨਜ਼ਰ ਆ ਰਿਹਾ। ਜਿਹੜੀ ਫਲਾਈਟ ਤੁਹਾਨੂੰ ਅੰਮ੍ਰਿਤਸਰ ਤੋਂ 3500 ਦੇ ਵਿੱਚ ਮਿਲਦੀ ਸੀ ਜਿਹੜਾ ਦਿੱਲੀ ਜਾਣ ਲਈ, ਲੇਕਿਨ ਉਹੀ ਫਲਾਈਟ ਹੁਣ ਕਰੀਬ 12,000 ਰੁਪਇਆ, ਚਾਰ ਗੁਣਾ ਜ਼ਰੂਰ ਜ਼ਿਆਦਾ ਮਿਲ ਰਹੀ। ਸੋ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਕਿਸਾਨੀ ਅੰਦੋਲਨ ਦਾ ਅਸਰ ਲੋਕਾਂ ਦੀ ਜੇਬਾਂ ਤੇ ਜ਼ਰੂਰ ਪੈਂਦਾ ਨਜ਼ਰ ਆ ਰਿਹਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।